ਅੱਜ ਪਹੁੰਚੇ ਹਾਂ ਪਿੰਡ ਗੋਬਿੰਦਪੁਰਾ ਔਰ ਹਰਰੰਗਪੁਰਾ ਦੇ ਵਿੱਚ, ਜਿੱਥੇ ਕਿ ਸੱਭਿਆਚਾਰਕ ਦੀ ਝਲਕ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਹਰ ਸਾਲ ਤੀਆਂ ਮਨਾਈਆਂ ਜਾਂਦੀਆਂ, ਤਾਂ ਇਹਦਾ ਕੀ ਇਤਿਹਾਸ ਹੈ ਤੇ ਇਹਦੇ ਬਾਰੇ ਜਾਣਦੇ ਹਾਂ ਪਿੰਡ ਦੀਆਂ ਸਾਡੀਆਂ ਔਰਤਾਂ ਤੋਂ। ਸਾਡੇ ਨਾਲ ਜੁੜੇ ਨੇ ਪ੍ਰਕਾਸ਼ ਕੌਰ ਸੋਹੀ, ਜਿਹੜੇ ਕਿ ਹੈਲਥ ਡਿਪਾਰਟਮੈਂਟ ਨਾਲ ਵੀ ਸੰਬੰਧਿਤ ਔਰ ਆਂਗਣਵਾੜੀ ਨਾਲ ਵੀ ਸੰਬੰਧਿਤ ਇਹ ਵਰਕਰ ਨੇ ਉਹਨਾਂ ਦੇ। ਤਾਂ ਮਿਲਦੇ ਹਾਂ ਪ੍ਰਕਾਸ਼ ਕੌਰ ਸੋਹੀ ਨੂੰ ਤੇ ਸਾਡੇ ਅ, ਪਿੰਡ ਦੀਆਂ ਬੀਬੀਆਂ ਨੂੰ ਵੀ ਜਾਣਦੇ ਹਾਂ ਤੀਆਂ ਦੇ ਤਿਉਹਾਰ ਬਾਰੇ। ਸੋਹੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋਹੀ ਸਾਹਿਬ, ਆਪਾਂ ਤੀਆਂ ਦਾ ਤਿਉਹਾਰ ਇਹ ਮਨਾ ਰਹੇ ਹਾਂ ਪਿੰਡ ਗੋਬਿੰਦਪੁਰਾ ਔਰ ਹਰਰੰਗਪੁਰਾ ਦਾ ਜੀ।
ਜੀ।
ਇਹ ਕਿੰਨਾ ਸਮਾਂ ਹੋ ਗਿਆ ਇਹ ਆਪਾਂ ਨੂੰ ਤਿਉਹਾਰ ਮਨਾਉਂਦੇ ਨੂੰ ਤੇ ਇਹਦਾ ਕੀ ਇਹਦਾ ਇਤਿਹਾਸ ਹੈ ਜੀ?
ਹਾਂਜੀ, ਇਹ ਅਸੀਂ ਕਾਫੀ ਲੰਬੇ ਸਮੇਂ ਤੋਂ, ਤਕਰੀਬਨ ਪਿਛਲੇ ਅੱਠ ਦਸ ਸਾਲ ਤੋਂ ਲਗਾਤਾਰ ਕੰਟੀਨਿਊ ਮਨਾ ਰਹੇ ਹਾਂ। ਇਸ ਦੇ ਵਿੱਚ ਸਾਡੇ ਪਿੰਡ ਦਾ ਵੀ ਖਾਸ ਯੋਗਦਾਨ ਹੁੰਦਾ ਹੈ ਤੇ ਅਸੀਂ ਬਾਲ ਵਿਕਾਸ ਮਹਿਕਮੇ ਦੇ ਵੱਲੋਂ ਉਹਨਾਂ ਦੇ ਨਾਲ, ਪੰਚਾਇਤ ਦੇ ਨਾਲ ਸਹਿਯੋਗ ਕਰਕੇ ਹਰ ਵਾਰ ਮਨਾਉਂਦੇ ਹਾਂ ਤੀਆਂ ਦਾ ਤਿਉਹਾਰ। ਸਾਡਾ ਮਕਸਦ ਤਿਉਹਾਰ ਮਨਾਉਣ ਦਾ ਇਹ ਹੀ ਹੈ ਵੀ ਇਹ ਸਾਡਾ ਪੁਰਾਣਾ ਵਿਰਸਾ ਅਲੋਪ ਹੁੰਦਾ ਜਾ ਰਿਹਾ ਹੈ। ਜਿੱਥੇ ਅੱਗੇ ਖੁੱਲ੍ਹੇ ਪਿੜਾਂ ਦੇ ਵਿੱਚ ਸਾਰਾ ਸਾਰਾ ਦਿਨ ਤੀਆਂ ਲੱਗਦੀਆਂ ਸੀ, ਸਮੇਂ ਦੇ ਬਦਲਾਅ ਦੇ ਨਾਲ ਤੀਆਂ ਦੇ ਵਿੱਚ ਵੀ ਥੋੜ੍ਹਾ ਫਰਕ ਆਇਆ ਅਤੇ ਪਿਛਲੇ ਸਮੇਂ ਦੇ ਵਿੱਚ ਤੀਆਂ ਲੱਗਣੀਆਂ ਬਿਲਕੁਲ ਬੰਦ ਹੋ ਗਈਆਂ। ਪਰ ਅਸੀਂ ਬਾਲ ਵਿਕਾਸ ਮਹਿਕਮੇ ਨਾਲ ਅਤੇ ਇਸਤਰੀ ਬਾਲ ਵਿਕਾਸ ਨਾਲ ਸੰਬੰਧਿਤ ਹਾਂ, ਤਾਂ ਅਸੀਂ ਸੋਚਿਆ ਵੀ ਤੀਆਂ ਦੇ ਤਿਉਹਾਰ ਨੂੰ ਮਨਾਉਣਾ ਚਾਹੀਦਾ ਅਤੇ ਪੰਚਾਇਤ ਨੇ ਸਾਡਾ ਪਿਛਲੇ ਸਮੇਂ ਲੰਮੇ ਸਮੇਂ ਤੋਂ ਸਰਪੰਚ ਨਵਤੇਜ ਸਿੰਘ ਅਤੇ ਹੁਣ ਵਾਲੇ ਸਰਪੰਚ ਸਾਹਿਬਾਨ, ਇਹਨਾਂ ਨੇ ਸਾਡਾ ਸਹਿਯੋਗ ਦਿੱਤਾ ਅਤੇ ਹਰ ਵਾਰ ਅਸੀਂ ਇਹਨਾਂ ਦੇ ਨਾਲ ਮਿਲ ਕੇ ਤੀਆਂ ਮਨਾਉਂਦੇ ਹਾਂ।
ਜਿਵੇਂ ਹੁਣ ਪ- ਨਵੀਂ ਪੰਚਾਇਤ ਬਣੀ ਹੈ, ਸਰਪੰਚ ਜਸਵਿੰਦਰ ਕੌਰ ਤੇ ਵਾਈਫ ਆਫ ਜਗਤਾਰ ਸਿੰਘ, ਇਹਨਾਂ ਦਾ ਵੀ ਅੱਜ ਬੜਾ ਸਹਿਯੋਗ ਰਿਹਾ ਤੇ ਆਹ ਸਾਰਾ ਜੋ ਪ੍ਰਬੰਧ ਇਹਨਾਂ ਨੇ ਕੀਤਾ।
ਜੀ। ਜੀ।
ਤੇ ਸੋਹੀ ਸਾਹਿਬ, ਜਿਵੇਂ ਅ, ਗੋਬਿੰਦਪੁਰਾ ਔਰ ਹਰਰੰਗਪੁਰਾ ਪਿੰਡ ਹੈ, ਇਹ ਕਿ ਦੋਨਾਂ ਦਾ ਇਕੱਠਾ ਇੱਕ ਪਰਿਵਾਰ ਹੈ ਸਾਂਝਾ ਜੀ?
ਬਿਲਕੁਲ ਜੀ, ਇਹ ਤਾਂ ਇੱਕ ਨਾਂ ਦੇ ਹੀ ਦੋ ਪਿੰਡ ਬਣ ਗਏ। ਸਾਡੇ ਪਿੰਡ ਦਾ ਖਾਣ ਪਾਣ, ਤਿੱਥ ਤਿਉਹਾਰ, ਆਉਣ ਜਾਣ, ਘਰਾਂ ਦੀ ਸਾਂਝ ਬਿਲਕੁਲ ਉੱਦਾਂ ਜਿੱਦਾਂ ਪਹਿਲਾਂ ਸੀ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ, ਅਸੀਂ ਸਾਰਾ ਇਹ ਇੱਕੋ ਹੀ ਪਰ ਪਰਿਵਾਰ ਦੀ ਤਰ੍ਹਾਂ ਪਿੰਡ ਵਿੱਚ ਵਰਤਦੇ ਹਾਂ।
ਬਿਲਕੁਲ। ਬਿਲਕੁਲ ਬਿਲਕੁਲ, ਭਾਈਚਾਰਕ ਸਾਂਝ ਉੱਦਾਂ ਹੀ ਹੈ ਜਿੱਦਾਂ ਅਸੀਂ ਗੋਬਿੰਦਪੁਰੇ, ਜਿੱਦਾਂ ਹਰਰੰਗਪੁਰੇ ਦੇ ਲੋਕ ਆਪਣੇ ਏਰੀਏ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਦੁੱਖ ਸੁੱਖ 'ਚ ਜਾਂਦੇ ਆ, ਉੱਦਾਂ ਹੀ ਉਹ ਗੋਬਿੰਦਪੁਰੇ 'ਚ ਜਾਂਦੇ ਆ। ਜਿਸ ਤਰ੍ਹਾਂ ਗੋਬਿੰਦਪੁਰੇ ਦੇ ਲੋਕ ਆਪਣੇ ਘਰਾਂ ਦੇ ਵਿੱਚ ਜਾਂਦੇ ਆ ਦੁੱਖ ਸੁੱਖ ਦੇ ਵਿੱਚ, ਉੱਦਾਂ ਹੀ ਉਹ ਹਰਰੰਗਪੁਰੇ ਵਿੱਚ ਆਉਂਦੇ ਆ। ਸਾਨੂੰ ਕਦੇ ਕੋਈ ਫਰਕ ਨਹੀਂ ਮਹਿਸੂਸ ਹੋਇਆ ਵੀ ਇਹ ਦੋ ਪਿੰਡ ਹੈ।
ਇੱਥੇ ਜਿਹੜੀਆਂ ਹੁਣ ਤੁਹਾਡੀਆਂ ਤੁਹਾਡੀ ਜਿਹੜੀਆਂ ਡਿਪਾਰਟਮੈਂਟ ਦੀਆਂ ਵਰਕਰ ਵੀ ਹੈਗੀਆਂ ਤੇ ਸਾਡੀ ਪੰਚਾਇਤ ਦੇ ਅ, ਨੁਮਾਇੰਦੇ ਵੀ ਹੈਗੇ ਹੈ ਨਾ, ਤੇ ਜਿਹੜੀਆਂ ਔਰਤਾਂ ਸੀ ਇਹ ਮਤਲਬ ਜਿਵੇਂ ਇਕੱਠੀਆਂ ਅ, ਹੋਈਆਂ ਅੱਜ, ਤੇ ਕੀ ਤੁਸੀਂ ਇਹਨਾਂ ਨੂੰ ਘਰ ਘਰ ਸੁਨੇਹਾ ਲੱਗਦਾ ਇਹਨਾਂ ਨੂੰ ਜਾਂ ਤੁਸੀਂ ਕੋਈ ਮੈਸੇਜ ਤੁਹਾਡਾ ਇੱਕ ਬ- ਬਣਿਆ ਹੋਇਆ ਇੱਦਾਂ ਦਾ?
ਨਹੀਂ, ਸਾਡਾ ਤਾਂ ਜੀ ਦੇਖੋ ਆਂਗਣਵਾੜੀ ਦੇ ਵਿੱਚ ਤਾਂ ਸਾਡਾ ਇਸ ਤਰ੍ਹਾਂ ਦਾ ਸਾਡੇ WhatsApp group ਵੀ ਬਣੇ ਹੋਏ ਆ, ਸਾਡੇ ਕੋਲ ਬੀਬੀਆਂ ਵੀ ਆਉਂਦੀਆਂ, ਬੱਚੇ ਵੀ ਆਉਂਦੇ ਆ, ਤਾਂ ਅਸੀਂ ਉਸ ਤਰ੍ਹਾਂ ਹੀ ਸੁਨੇਹਾ ਲਾ ਦਿੰਦੇ ਹਾਂ ਅਤੇ ਇੱਕ ਭੈਣ ਨੂੰ ਸੁਨੇਹਾ ਲਾਇਆ ਤਾਂ ਸੁੱਖ ਨਾਲ ਅੱਠ ਦਸ ਨੂੰ ਗਾਂਹ ਲਾ ਦਿੰਦੇ ਆ।
ਅੱਠ ਦਸ ਨੂੰ ਗਾਂਹ ਲਾ ਦਿੰਦੇ।
ਹਾਂ, ਕੋਈ ਵੀ ਸੁਨੇਹਾ ਜਦੋਂ ਅਸੀਂ ਲਾਉਂਦੇ ਹਾਂ ਤਾਂ ਸਾਡਾ ਸੁਨੇਹਾ ਸਾਰੇ ਪਿੰਡ ਦੇ ਵਿੱਚ, ਜਿਵੇਂ ਕਹਿੰਦੇ ਹੁੰਦੇ ਆ ਵੀ ਕੋਈ ਖਬਰ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ, ਤਾਂ ਸਾਡਾ ਜੋ ਵੀ ਅਸੀਂ ਸੁਨੇਹਾ ਲਾਉਣਾ ਹੁੰਦਾ ਤਾਂ ਸਾਰੇ ਘਰਾਂ ਵਿੱਚ ਪਹੁੰਚਦਾ ਹੋ ਜਾਂਦਾ।
ਯਾਨੀ ਯਾਨੀ ਭਾਈਚਾਰਕ ਸਾਂਝ।
ਬਿਲਕੁਲ ਬਿਲਕੁਲ, ਸਾਂਝ ਇੰਨੀ ਆ ਵੀ ਇੱਕ ਭੈਣ ਕਹਿੰਦੀ ਆ ਵੀ ਜੇ ਮੈਨੂੰ ਪਤਾ ਲੱਗ ਗਿਆ ਤਾਂ ਕੋਈ ਮੇਰੇ ਨਾਲ ਵਾਲੀ ਨਾ ਰਹਿ ਜੇ, ਉਸ ਨੂੰ ਵੀ ਪਹੁੰਚਦਾ ਕਰਾਂ। ਉਹ ਉਸ ਤੋਂ ਅੱਗੇ ਸਾਰੇ ਪਿੰਡ ਦੇ ਵਿੱਚ ਘਰ ਘਰ ਸੁਨੇਹਾ ਪਹੁੰਚ ਜਾਂਦਾ।
ਉਸ ਨੂੰ ਪਹੁੰਚ ਕਰ।
ਬਹੁ- ਬਹੁਤ ਵਧੀਆ ਗੱਲ ਹੈ ਵੀ ਇੱਕ ਦੂਜੀ ਆਪਣਾ ਲੇਡੀ ਨੂੰ ਸੁਨੇਹਾ ਲੱਗ ਜਾਂਦਾ ਹੈ ਨਾ। ਪਰ ਅ, ਕਈ ਅ, ਸਾਡੇ ਇੱਕ ਸਮਾਜ ਦੇ ਵਿੱਚ ਹੁੰਦਾ ਵੀ ਮੈਂ ਕਿਹਾ ਵੀ ਪਰਸਨਲੀ ਮੈਨੂੰ ਕੋਈ ਸੁਨੇਹਾ ਨਹੀਂ ਲਾਇਆ ਹੈ ਨਾ, ਇਸ ਤਰ੍ਹਾਂ ਦੀਆਂ ਗੱਲਾਂ ਵੀ ਆਉਂਦੀਆਂ ਹੋਣਗੀਆਂ ਤੁਹਾਡੇ ਕੋਲ?
ਨਹੀਂ ਜੀ ਨਹੀਂ, ਇਹ ਜਿਹੜਾ ਸਾਡਾ ਸਾਂਝਾ ਤਿਉਹਾਰ ਹੈ ਇਹ ਕਿਸੇ ਇੱਕ ਜਾਣੇ ਦਾ ਨਹੀਂ, ਨਾ ਕਿਸੇ ਇੱਕ ਪਾਰਟੀ ਨੂੰ। ਆਪਾਂ ਇਹਨੂੰ ਪਾਰਟੀਬਾਜ਼ੀ ਤਾਂ ਇੱਥੇ ਖਤਮ ਹੀ ਹੋ ਜਾਂਦੀ ਹੈ ਨਾ। ਸੱਭਿਆਚਾਰ ਜਿੱਥੇ ਹੈਗਾ ਉੱਥੇ ਪਾਰਟੀਬਾਜ਼ੀ ਦਾ ਤਾਂ ਨਾਂ ਹੀ ਨਹੀਂ ਰਹਿ ਜਾਂਦਾ। ਤਾਂ ਸੱਭਿਆਚਾਰ ਦਾ ਮਤਲਬ ਇਹ ਹੁੰਦਾ ਵੀ ਜੇ ਇੱਕ ਜਾਣੇ ਨੂੰ ਸੁਨੇਹਾ ਲੱਗਾ, ਸਾਡੀ ਸਾਂਝੀ ਵਾਲਤਾ, ਸਾਡੀ ਸਾਂਝ ਇੰਨੀ ਹੈ ਵੀ ਗਾਹਾਂ ਦੀ ਗਾਹਾਂ ਸੁਨੇਹਾ ਤੁਰਿਆ ਜਾਣਾ।
ਯਾਨੀ
ਉੱਥੇ ਕਿਸੇ ਨੂੰ ਕੋਈ ਰੋਸ ਨਹੀਂ ਵੀ ਮੈਨੂੰ ਬੁਲਾਇਆ ਨਹੀਂ, ਕਿਸੇ ਨੇ ਇੰਡੀਵਿਜੂਅਲ ਨਹੀਂ ਕਿਸੇ ਨੂੰ ਕਹਿਣ ਜਾਣਾ, ਕਿਸੇ ਦੇ ਘਰੇ ਨਹੀਂ ਕਹਿਣ ਜਾਣਾ, ਬਸ ਇੱਕ ਦੂਸਰੇ ਦੇ ਸੁਨੇਹੇ ਦੇ ਨਾਲ ਹੀ ਅਸੀਂ ਇੱਥੇ ਇਕੱਠੇ ਹੁੰਦੇ ਹਾਂ।
ਜਿਹੜਾ ਮੈਂਬਰ ਸਾਹਿਬ ਤੁਸੀਂ ਵੀ ਇੱਥੇ ਅ, ਖੜੇ ਹੋ, ਜਿਵੇਂ ਹੁਣ ਚਰਖਾ ਅ, ਕੱਤਣ ਦਾ ਸੀਗਾ ਹਨਾ, ਚਰਖਾ ਤਾਂ ਵੈਸੇ ਆਪਣੇ ਉਹ ਵਿਰਸੇ ਦੇ ਵਿੱਚ ਹੀ ਹੈ, ਤੇ ਚਰਖਾ ਫਿਰ ਤੁਸੀਂ ਅ, ਜਾਂ ਲੜਕੀਆਂ ਜਿਹੜੀਆਂ ਨੌਜਵਾਨ ਲੜਕੀਆਂ ਉਹ ਕੱਤਦੀਆਂ ਚਰਖਾ?
ਠੀਕ ਹੈ ਜੀ। ਹੁਣ ਤਾਂ ਜੀ ਪਹਿਲਾਂ ਵਾਲੇ ਪ੍ਰੋਗਰਾਮ 'ਚ ਚਰਖਿਆਂ ਦੀ ਬਹੁਤ ਸੀਗੀ, ਜਾਣੀ ਕਿ ਕਤਾਈ ਦਾ ਕੰਮ ਬਹੁਤ ਚੱਲਦਾ ਸੀ, ਪਰ ਹੁਣ ਥੋੜ੍ਹਾ ਜਿਹਾ ਘੱਟਦਾ ਜਾ ਰਿਹਾ। ਇਸ ਕਰਕੇ ਅਸੀਂ ਇਸ ਵਿਰਸੇ ਨੂੰ ਦੁਬਾਰਾ ਚਲਾਉਣਾ ਚਾਹੁੰਦੇ ਹਾਂ ਕਿ ਇਹ ਵਿਰਸਾ ਇਸੇ ਤਰ੍ਹਾਂ ਹੀ ਰਹੇ।
ਜਾਣੀ ਜਿਹੜੀ ਮਸ਼ੀਨੀ ਯੁੱਗ ਆ ਗਿਆ ਹਨਾ।
ਜ਼ੋਰੋ ਜ਼ੋਰ ਲੱਗੀਆਂ ਤੀਆਂ, ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ ਤੀਆਂ, ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਜਦੋਂ ਘਰੇ ਜੰਮੀਆਂ ਸੀ ਧੀਆਂ ਵੇ ਬਾਬਲਾ, ਜਦੋਂ ਘਰੇ ਜੰਮੀਆਂ ਸੀ ਧੀਆਂ ਵੇ ਬਾਬਲਾ, ਉਦੋਂ ਤੇਰੇ ਲੱਗੀਆਂ ਸੀ ਤੀਆਂ ਵੇ ਬਾਬਲਾ। ਜਦੋਂ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਹੁਣ ਤੇਰੇ ਉੱਡਦੇ ਨਾ ਮੋਰ ਵੇ ਬਾਬਲਾ, ਹੁਣ ਤੇਰੇ ਉੱਡਦੇ ਨਾ ਮੋਰ ਵੇ ਬਾਬਲਾ, ਹੁਣ ਤੇਰੇ ਉੱਡਦੇ ਨਾ ਮੋਰ ਵੇ ਬਾਬਲਾ। ਇਹ ਦੋ ਦੋ ਫਲ ਜੋੜਦੀਆਂ ਧੀਆਂ ਵੇ ਬਾਬਲਾ, ਧੀਆਂ ਹੁੰਦੀਆਂ ਨੇ ਬਾਬਲਾ।
ਸੋਹੀ ਸਾਹਿਬ, ਜਿਹੜਾ ਮਤਲਬ ਆਪਾਂ ਬੋਲੀਆਂ ਆਪਣੀਆਂ ਲੜਕੀਆਂ ਪਾਉਂਦੀਆਂ ਹਨਾ, ਸੱਭਿਆਚਾਰਕ ਬੋਲੀਆਂ ਜਿਵੇਂ ਅਸੀਂ ਸ਼ੁਰੂਆਤ ਕਰਦੇ ਹਾਂ, ਉਹਦੀ ਕੀ ਮਤਲਬ ਉਹਦੀ ਹੈਗਾ ਜੀ ਉਹ?
ਦੇਖੋ ਜੀ, ਧੀਆਂ ਪੇਕਿਆਂ ਦੇ ਘਰ ਪਲਦੀਆਂ, ਜਵਾਨ ਹੁੰਦੀਆਂ, ਪੇਕਿਆਂ ਦਾ ਮੋਹ ਹੁੰਦਾ ਹੈ।
ਜੀ
ਸਹੁਰੇ ਘਰ ਜਦੋਂ ਜਾਂਦੀਆਂ, ਪੇਕੇ ਯਾਦ ਆਉਂਦੇ ਆ। ਜਦੋਂ ਪੇਕੀ ਫਿਰ ਤੀਆਂ ਦੇ ਵਿੱਚ ਆਉਂਦੀਆਂ ਤਾਂ ਉਹ ਇੱਥੇ ਆ ਕੇ ਆਪਣੇ ਪੇਕਿਆਂ ਨੂੰ ਯਾਦ ਕਰਦੀਆਂ, ਭਰਾਵਾਂ ਦੀਆਂ ਬੋਲੀਆਂ ਪਾਉਂਦੀਆਂ, ਬਾਪ ਦੀਆਂ ਪਾਉਂਦੀਆਂ ਵੀ ਭੱਜੋ ਵੀਰੋ ਬਾਪੂ ਗੱਲਾਂ ਮੱਝਾਂ ਚਾਰਦਾ, ਸੱਸਗੇ ਬੜੇ ਵੇਖ ਗਏ ਤੇ ਇੱਥੋਂ ਡਰਦੇ ਲੈਣ ਨਾ ਆਏ, ਆਪਦੇ ਸਹੁਰਿਆਂ ਦਾ ਦੁੱਖ ਵੀ ਬਿਆਨ ਕਰਦੀਆਂ ਇੱਥੇ। ਤੇ ਜਿਹੜੀਆਂ ਜਿਹੜੀਆਂ ਇੱਥੇ ਸਹੁਰੀ ਬੈਠੀਆਂ, ਉਹ ਆਪਣੇ ਪੇਕਿਆਂ ਨੂੰ ਯਾਦ ਕਰਕੇ ਉਹ ਵੀ ਫਿਰ ਪੇਕਿਆਂ ਦੀਆਂ ਬੋਲੀਆਂ ਪਾਉਂਦੀਆਂ ਇੱਥੇ।
ਜਾਣੀ
ਤਾਂ ਇੱਕ ਤਰ੍ਹਾਂ ਦਾ ਇਹ ਜਿਹੜਾ ਵਿਰਸਾ ਉਹਨੂੰ ਵੀ ਸੰਭਾਲਦੀਆਂ ਸਾਡੀਆਂ ਮਾਵਾਂ, ਭੈਣਾਂ, ਬੇਟੀਆਂ, ਤੇ ਆਪਣੇ ਮਨ ਦਾ
ਜਿਹੜੇ ਮਨ ਦੇ ਬਲਬਲੇ ਹੈ,
ਜਿਹੜਾ ਮਨ ਦੇ ਬਲਬਲੇ ਦੁੱਖ ਦੁੱਖ ਵਾਲੀਆਂ, ਜਿਹੜੀਆਂ ਦੁੱਖ ਵਾਲੀਆਂ ਬੋਲੀਆਂ ਵੀ ਪਾਉਂਦੀਆਂ, ਸੁੱਖ ਵਾਲੀਆਂ ਵੀ ਪਾਉਂਦੀਆਂ, ਯਾਦ ਵਾਲੀਆਂ ਵੀ ਪਾਉਂਦੀਆਂ, ਉਹ ਸਾਰੇ ਤਰ੍ਹਾਂ ਦਾ ਜਿਹੜਾ ਇੱਥੇ ਸੱਭਿਆਚਾਰ ਦੇ ਵਿੱਚ ਸ਼ੋਅ ਹੁੰਦਾ ਸਾਨੂੰ, ਤਾਂਹੀਓ ਇਹਨੂੰ ਪੰਜਾਬੀ ਵਿਰਸਾ ਕਹਿੰਦੇ ਆ।
ਹੂੰ ਤਾਂਹੀਓ ਇਹਨੂੰ ਮਤਲਬ ਪੰਜਾਬੀ ਵਿਰਸਾ ਇਹੀ ਹੈ।
ਬਾਕੀ ਇੱਥੇ ਸਾਡੀਆਂ ਬਜ਼ੁਰਗ ਮਾਵਾਂ ਹੁੰਦੀਆਂ, ਉਹ ਆਪਣੀਆਂ ਨਵੀਆਂ ਨੂੰਹਾਂ ਨਾਲ, ਜਿਹੜੀਆਂ ਨਵੀਆਂ ਵਹੁਟੀਆਂ ਆਈਆਂ ਹੁੰਦੀਆਂ ਉਹਨਾਂ ਨੂੰ ਜਾਣ ਪਛਾਣ ਹੁੰਦੀ ਹੈ, ਨਵੀਆਂ ਕੁੜੀਆਂ ਆਉਂਦੀਆਂ ਉਹਨਾਂ ਨਾਲ ਜਾਣ ਪਛਾਣ ਹੁੰਦੀ ਹੈ, ਕੁੜੀਆਂ ਸਹੁਰਿਆਂ ਤੋਂ ਆਉਂਦੀਆਂ, ਪੁਰਾਣੀਆਂ ਬਜ਼ੁਰਗ ਭੂਆ ਸਹੁਰਿਆਂ ਤੋਂ ਆਉਂਦੀਆਂ, ਜਿਵੇਂ ਹੁਣ ਸਾਡੇ ਟਾਈਮ ਦੀਆਂ ਤਾਂ ਉਹ ਨਵੀਆਂ ਬਹੂਆਂ ਜਿਹੜੀਆਂ ਉਹ ਨਹੀਂ ਉਹਨਾਂ ਨੂੰ ਜਾਣਦੀਆਂ, ਉਹਨਾਂ ਨਾਲ ਜਾਣ ਪਛਾਣ ਹੁੰਦੀ ਹੈ ਵੀ ਆਹ ਉਸ ਘਰ ਦੀ ਭੂਆ।
ਹੂੰ ਹੂੰ
ਇਸ ਕਰਕੇ ਜਿਹੜਾ ਇਹ ਸਾਡਾ ਵਿਰਸਾ ਹੈ ਇਹ ਇਸੇ ਤਰ੍ਹਾਂ ਹੀ ਕਾਇਮ ਰਵੇ। ਅਸੀਂ ਚਾਹੁੰਦੇ ਹਾਂ ਇਸ ਨੂੰ ਅੱਗੇ ਤੋਂ ਹੋਰ ਵੀ ਲਮੇਰਾ ਕੀਤਾ ਜਾਵੇ, ਜਿਵੇਂ ਇੱਕ ਦਿਨ ਦੀ ਜਗ੍ਹਾ ਅਸੀਂ ਸੋਚਦੇ ਹਾਂ ਵੀ ਪੰਜ ਚਾਰ ਦਿਨ ਅੱਗੇ ਤੋਂ ਕੀਤਾ ਜਾਵੇ ਤੀਆਂ ਦਾ ਤਿਉਹਾਰ।
ਜਾਣੀ ਜਿਹੜੀ ਆਪਣੀ ਵਾਰਤਾ ਇੱਕ, ਆਪਾਂ ਇਹਨੂੰ ਵਾਰਤਾ ਵੀ ਕਹਾਂਗੇ, ਤਾਂ ਇੱਕ ਦੂਜੇ ਨਾਲ ਸਾਂਝ ਤੇ ਮੇਲ ਮਿਲਾਪ ਦਾ ਇਹ ਸੁਭਾਗ ਹੈ ਨਾ ਇਹ।
ਜੀ ਜੀ ਬਿਲਕੁਲ ਜੀ, ਬਸ ਇਹਦਾ ਮਕਸਦ ਇਹ ਹੀ ਹੈ, ਤੀਆਂ ਦਾ ਮਕਸਦ ਇਹ ਹੀ ਹੈ ਵੀ ਮੇਲ ਮਿਲਾਪ, ਇੱਕ ਦੂਸਰੇ ਦੀ ਜਾਣ ਪਛਾਣ ਤੇ ਸਾਡਾ ਪਿਆਰ ਇੱਕ ਦੂਸਰੇ ਨਾਲ ਤੇ ਸੱਭਿਆਚਾਰ ਦੀ ਸੰਭਾਲ।
ਸਾਰੇ ਤਾਂ ਗਹਿਣੇ ਸੱਸੇ ਨਾ ਨੀ ਲਾਏ, ਇੱਕ ਨਾ ਲਾਈ ਮੇਰੇ ਗੁੱਟ ਦੀ ਘੜੀ, ਮੈਂ ਤਾਂ ਬੰਨਣੀ ਸੱਸੇ ਤੇ ਪੁੱਤ ਦੀ ਘੜੀ, ਮੈਂ ਤਾਂ ਬੰਨਣੀ ਸੱਸੇ ਤੇਰੇ ਪੁੱਤ ਦੀ ਘੜੀ, ਮੈਂ ਤਾਂ ਬੰਨਣੀ ਸੱਸੇ ਤੇਰੇ ਪੁੱਤ
ਸਰੋਂ ਦੇ ਸਾਗ ਵਿੱਚ ਮੱਖਣ ਮੈਂ ਪਾਉਣੀ ਆ, ਸਰੋਂ ਦੇ ਸਾਗ ਵਿੱਚ ਮੱਖਣ ਮੈਂ ਪਾਉਣੀ, ਮੱਕੀ ਦੀ ਰੋਟੀ ਨਾਲ ਮਾਹੀ ਨੂੰ ਖਵਾਉਣੀ ਆ, ਮੱਕੀ ਦੀ ਰੋਟੀ ਨਾਲ ਮਾਹੀ ਨੂੰ ਖਵਾਉਣੀ, ਉੱਤੋਂ ਦੀ ਪਿਆਉਣੀ ਆ ਮੈਂ ਛੰਨਾ ਲੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ। ਹੁੰਦੇ ਆ ਪਰਾਂਦਾ ਜਿਹੜਾ ਮੋਗੇ ਸ਼ਹਿਰ ਤੋਂ ਲਿਆਂਦਾ, ਹੁੰਦੇ ਆ ਪਰਾਂਦਾ ਜਿਹੜਾ ਮੋਗੇ ਸ਼ਹਿਰ ਤੋਂ ਲਿਆਂਦਾ, ਵਿੱਚ ਰੰਗਾਇਆ ਡੋਰਾ ਰੰਗਲਾ, ਮਾਹੀ ਵੇਖੇ ਵੇਖੇ ਜੀ ਮੇਰਾ ਡਾਕ, ਮਾਹੀ ਵੇਖੇ ਵੇਖੇ ਜੀ ਮੇਰਾ ਡਾਕ, ਮਾਹੀ ਵੇਖੇ ਵੇਖੇ।
ਦੇ ਚਰਨੀ ਦਰਿਆਵਾਂ ਦੀ, ਛੱਪੜਾਂ ਨੇ ਕਰਨੀ ਦਰਿਆਵਾਂ ਦੀ, ਛੱਪੜਾਂ ਨੇ ਕਰਨੀ ਦਰਿਆਵਾਂ ਦੀ।
ਤਾਵੀ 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 ਲੁਧਿਆਣੇ ਸਟੇਸ਼ਨ ਤੇ ਮੇਰਾ ਵੀਰਾ ਕਾਰ ਚਲਾਵੇ, ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾ, ਭੈਣ ਭਰਾਵਾਂ ਦਾ ਰੱਬ ਦਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਦਾ ਵਿਛੋੜਾ ਪਾਵੇ। ਅੰਮਾ ਨੀ ਅੰਮਾ ਇਹ ਕੀ ਕੀਤਾ ਨੀ ਅੰਮਾ, ਅੰਮਾ ਨੀ ਅੰਮਾ ਇਹ ਕੀ ਕੀਤਾ ਨੀ ਅੰਮਾ, ਤੀ ਮਦਰੀ ਜਵਾਈ ਤੇਰਾ ਲੰਮਾ ਨੀ ਲੰਮਾ, ਤੀ ਮਦਰੀ ਜਵਾਈ ਤੇਰਾ ਲੰਮਾ ਨੀ ਲੰਮਾ, ਤੀ ਮਦਰੀ ਜਵਾਈ ਤੇਰਾ ਲੰਮਾ ਨੀ ਲੰਮਾ। ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਹੀਏ ਤਾਂ ਬੜਾ ਗਾਉਂਦੇ, ਮੇਰਾ ਮਾਹੀਆ ਸੰਗਦਾ ਨੀ, ਟੁੱਟ ਪੈਣਾ ਪੱਗ ਬੰਨ੍ਹਦਾ ਨੀ, ਟੁੱਟ ਪੈਣਾ ਸੋਹਣੀ ਜੀ ਪੱਗ ਬੰਨ੍ਹਦਾ ਨੀ, ਟੁੱਟ ਪੈਣਾ ਸੋਹਣੀ ਜੀ ਪੱਗ ਬੰਨ੍ਹਦਾ ਨੀ।
ਸੱਸ ਮੇਰੀ ਹਰ ਵੇਲੇ ਆਨਲਾਈਨ ਰਹਿੰਦੀ ਆ, ਸੱਸ ਮੇਰੀ ਹਰ ਵੇਲੇ ਆਨਲਾਈਨ ਰਹਿੰਦੀ ਆ, ਉਹਨੇ ਫੇਸਬੁੱਕ ਤੇ ਅਕਾਊਂਟ ਬਣਾਇਆ ਨੀ,
ਰੱਖਿਆ ਉਹਨੇ ਸਟੇਟਸ ਪਾਇਆ ਨੀ, ਉਮਰ ਕੀ ਰੱਖਿਆ।
ਨਾਲ ਜਾ ਕੇ।
ਆਪਾਂ ਦੋਵੇਂ ਨੱਚੀਏ, ਆਪਾਂ ਦੋਵੇਂ ਨੱਚੀਏ। ਆਨੀ ਸੇ ਨੱਚੀਏ ਮਾਵਾਂ ਧੀਆਂ ਨੱਚੀਏ, ਆਨੀ ਸੇ ਨੱਚੀਏ ਮਾਵਾਂ ਧੀਆਂ ਨੱਚੀਏ, ਆਨੀ ਸੇ ਨੱਚੀਏ ਮਾਵਾਂ ਧੀਆਂ ਨੱਚੀਏ। ਸੱਪ ਵਰਗੀ ਤੇ ਤੋਰ ਦੋ, ਸੱਪ ਵਰਗੀ ਤੇਰੀ ਤੋਰ ਭਾਬੀਏ, ਸੱਪ ਵਰਗੀ ਤੇਰੀ ਤੋਰ ਭਾਬੀਏ, ਸਿਓ ਵਰਗਾ ਰੰਗ ਤੇਰਾ, ਨੀ ਮੈਂ ਉਧਰ ਗਿਆ ਮਾਰ ਭਾਬੀਏ ਗੇੜਾ, ਨੀ ਮੈਂ ਉਧਰ ਗਿਆ ਮਾਰ ਭਾਬੀਏ ਗੇੜਾ, ਨੀ ਮੈਂ ਉਧਰ ਗਿਆ ਮਾਰ ਭਾਬੀਏ ਗੇੜਾ, ਨੀ ਮੈਂ ਮਾਰ ਭਾਬੀਏ ਗੇੜਾ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹਾਰੀ ਨਾ, ਹਾਰੀ ਨਾ ਬਲਵੇਣੇ, ਤੂੰ ਹਾਰੀ ਨਾ, ਹਾਰੀ ਨਾ ਬਲਵੇਣੇ, ਤੇਰਾ ਜੀਵੇ ਵਾਲਕਾ ਇੱਥੋਂ ਕਰਦੀ ਆ, ਤੇਰਾ ਜੀਵੇ ਵਾਲਕਾ ਇੱਥੋਂ ਕਰਦੀ ਆ, ਤੇਰਾ ਜੀਵੇ ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਵਾਲਿਆਂ ਦੀ, ਜੋੜੀ ਓਏ ਜੋੜੀ ਕਾਲੇ ਵਾਲਿਆਂ ਦੀ, ਜੋੜੀ ਓਏ। ਮੱਕੀ ਦੀ ਰੋਟੀ ਉੱਤੇ ਨੂਣ ਫੂਕਾਂਗੇ, ਲੈ ਲੈ ਲੰਬੜਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ, ਲੈ ਲੈ ਲੰਬੜਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ, ਲੈ ਲੈ ਲੰਬੜਦਾਰੀ ਆਪਾਂ ਲੋਕਾਂ ਨੂੰ। ਲੋਕਾਂ ਨੂੰ ਕੁੱਟੇਗੀ ਲੱਕ ਲੱਕ ਵਾਰਿਸੇਂਗੀ ਅੱਜ ਨੱਚ ਸਵੇਰੇ, ਵਾਰਿਸੇਂਗੀ ਅੱਜ ਨੱਚ ਸਵੇਰੇ। ਮੇਰਾ ਮੇਰਾ ਪਿਆਰ ਅੱਛਾ, ਜਿਹੜਾ ਆਪਣੇ ਪਿਆਰ ਨੂੰ ਨੱਚਣੀਆਂ ਆਪਾਂ ਦੋਵਾਂ ਨੇ, ਬਿੱਗੇ ਦੇ ਨੱਚਣੀਆਂ ਆਪਾਂ ਦੋਵਾਂ ਨੇ, ਬਿੱਗੇ ਦੇ ਨੱਚਣੀਆਂ ਆਪਾਂ ਦੋਵਾਂ ਨੇ। ਨੱਚੀਏ ਤਾਂ ਨੱਚਣ ਵਾਲੀ ਹੱਥ ਲਾ ਕੇ, ਨੱਚੀਆਂ ਨਾ ਜਾਵੇ ਭਾਵੇਂ ਖਾਤੂ ਵਾਲੀਏ, ਦੇਖੋ ਨੱਚੀਆਂ ਨਾ ਜਾਵੇ ਭਾਵੇਂ ਖਾਤੂ ਵਾਲੀਏ। ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪਾ ਸਾਡੇ ਚਰਨੀ ਨੀ ਤੇਰੀ ਸਰਵਾਂ ਦੀ, ਛੱਪੜਾਂ ਨੇ ਕਰਨੀ ਦਰਿਆਵਾਂ ਦੀ।
ਸਰਪੰਚ ਸਾਹਿਬ, ਜਿਵੇਂ ਚਰਖੇ ਦੀ ਆਪਾਂ ਗੱਲ ਕਰ ਰਹੇ ਸੀਗੇ, ਚਰਖਾ ਜੇ ਬੱਚੀਆਂ ਆਪਣੀਆਂ ਸਿੱਖ ਰਹੀਆਂ ਜਾਂ ਪਹਿਲਾਂ ਤੁਸੀਂ ਜਦੋਂ ਵੱਡੀਆਂ ਲੇਡੀਜ਼ ਸਾਡੀਆਂ ਸੀਗੀਆਂ ਨਾ, ਉਹ ਤਾਂ ਪਰਮਾਨੈਂਟਲੀ ਕਰਦੀਆਂ ਸੀ, ਪਰ ਮੈਂ ਇਹ ਚਾਹਣਾ ਵੀ ਸਿੱਖਿਆ ਹੋਣਾ ਚਾਹੀਦਾ ਕੰਮ।
ਹਾਂਜੀ ਹਾਂਜੀ, ਬੱਚਿਆਂ ਨੂੰ ਹੁਣ ਕਹਿੰਦੇ ਆ ਵੀ ਸਿੱਖੋ, ਪਰ ਨਹੀਂ, ਬੱਚਿਆਂ ਦਾ ਪੜ੍ਹਾਈ ਕੰਨੀ ਧਿਆਨ ਵੱਧਦਾ, ਇਹਨਾਂ ਕੰਮਾਂ ਕੰਨੀ ਘੱਟ।
ਚਲੋ ਪੜ੍ਹਨਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਜੇ ਕੰਮ ਕੋਈ ਸਿੱਖਿਆ ਹੋਇਆ ਤਾਂ ਉਹਨਾਂ ਦੇ
ਹਾਂਜੀ, ਸਿੱਖਣਾ ਚਾਹੀਦਾ ਜੀ, ਹਰ ਇੱਕ ਕੰਮ ਸਿੱਖਣਾ ਚਾਹੀਦਾ ਘਰੇਲੂ।
ਹਰ ਕੰਮ ਸਿੱਖਣਾ ਚਾਹੀਦਾ ਤੇ ਜਿਹੜੀ ਭਾਈਚਾਰਕ ਸਾਂਝ ਹੈ ਇਹਨੂੰ ਫੇਰ ਹੀ ਕਾਇਮ ਰੱਖਿਆ ਜਾ ਸਕਦਾ।
ਅਸੀਂ ਬੱਚਿਆਂ ਨੂੰ ਵੀਰ ਜੀ ਦੱਸਦੇ ਹਾਂ ਵੀ ਜਿਵੇਂ ਚਰਖੇ ਬਾਰੇ ਸਾਰਾ ਦੱਸਦੇ ਹਾਂ ਵੀ ਆਹ ਲੱਠ ਹੈ, ਆਹ ਮੁੰਨੀ ਹੈ, ਆਹ ਤੱਕਲਾ ਪੈਂਦਾ, ਆਹ ਮਾਲ ਪੈਂਦੀ ਹੈ। ਸਾਰਾ ਬੱਚਿਆਂ ਦੇ ਧਿਆਨ 'ਚ ਲਿਆਉਣੇ, ਬੱਚਿਆਂ ਨੂੰ ਫੇਰ ਪਤਾ ਲੱਗਦਾ। ਆਮ ਬੱਚਿਆਂ ਨੂੰ ਹੁਣ ਜਮਾਂ ਨਹੀਂ ਪਤਾ ਹੈਗਾ।
ਕਿ ਜਿਹੜਾ ਚਰਖੇ ਦਾ ਇਤਿਹਾਸ ਹੈ, ਚਰਖਾ ਜਿਵੇਂ ਮਤਲਬ ਹੈਗਾ, ਚਰਖਾ ਜਿਹੜਾ ਬਣਦਾ ਸੀਗਾ ਇਹਦਾ ਰੂੜੇ ਦਾ, ਹਨਾ, ਰੂੜਾ
ਰੂੜੇ ਦਾ
ਹਨਾ, ਰੂੜੇ ਦਾ, ਹਨਾ, ਜਿਵੇਂ ਬੇਲਣੇ, ਚਰਖੇ, ਮਤਲਬ ਉਹ ਪੁਰਾਣੇ ਵਿਰਸਾ ਆਪਣਾ ਹੈਗਾ ਗਾ ਇਹ। ਤੁਸੀਂ ਜਿਹੜੇ ਮਤਲਬ ਜਿਹੜੀ ਸਾਂਝ ਆਪਣੇ ਪਿੰਡ ਦੀ ਜਾਂ ਸਾਡੇ ਸਿਸਟਮ ਦੇ ਵਿੱਚ ਅਸੀਂ ਇੱਕ ਜਦੋਂ ਪੁਰਾਣੇ ਸਮੇਂ ਦੀਆਂ ਗੱਲਾਂ ਕਰਾਂਗੇ ਜੇ, ਤਾਂ ਪੁਰਾਣੇ ਸਮੇਂ ਨਾਲੋਂ ਤੇ ਅੱਜ ਦੇ ਸਮੇਂ ਦਾ ਕਿੰਨਾ ਕੁ ਬਦਲਾਅ ਤੁਸੀਂ ਦੇਖਦੇ ਹੋ?
ਅਸੀਂ ਉਹ ਪੁਰਾਣੀਆਂ ਚੀਜ਼ਾਂ ਵੀ ਸਾਂਭ ਕੇ ਰੱਖਦੇ ਵੀਰ ਜੀ, ਜਿਹੜੀਆਂ ਜਿਨ੍ਹਾਂ ਦੇ ਘਰੇ ਹੈਗੀਆਂ ਨੇ ਪੁਰਾਣੀਆਂ ਚੀਜ਼ਾਂ, ਉਹ ਉਹਨਾਂ ਨੂੰ ਸਮਾਰ ਕੇ ਸਮਾਰ ਕੇ ਰੱਖਿਆ ਹੋਇਆ ਸਾਡਾ।
ਠੀਕ ਹੈ।
ਜਿਵੇਂ ਲਾਲਟੈਨ ਹੋਈ, ਮਧਾਣੀ ਹੋਈ, ਹੱਥ ਵਾਲੀ ਮਧਾਣੀ ਹੋਈ, ਚਰਖਾ ਹੋਇਆ, ਅਤੇ ਜਿਵੇਂ ਪਹਿਲਾਂ ਰੇਡੀਓ ਹੁੰਦੇ ਸੀਗੇ, ਰੇਡੀਓ ਵੀ ਆ, ਉਹ ਤੋਂ ਬਾਅਦ ਟੇਪ ਰਿਕਾਰਡਾਂ ਆ ਗਈਆਂ, ਉਹ ਵੀ ਹੈ, ਅਤੇ ਉਹ ਤੋਂ ਬਾਅਦ ਡੈਕ ਆ ਗਏ, ਡੈਕ ਵੀ ਹੈਗੇ ਆਪਣੇ। ਫਿਰ ਉਹ ਤੋਂ ਬਾਅਦ ਇਹਦਾ ਹੋ ਗਿਆ ਕੰਪਿਊਟਰ ਦਾ, ਐਲ ਈ ਡੀ ਦਾ, ਉਹ ਵੀ ਸਾਂਭ ਕੇ ਰੱਖਿਆ। ਸਾਰੀ ਚੀਜ਼ ਜਿਵੇਂ ਜਿਵੇਂ ਸਮੇਂ ਦੇ ਹਿਸਾਬ ਨਾਲ ਉਵੇਂ ਸਾਰੀ ਰੱਖੀ ਹੋਈ ਹੈ ਸਾਡੇ ਕੋਲ।
ਲਓ ਜੀ ਦੋਸਤੋ, ਆਪਾਂ ਨੂੰ ਚਰਨਜੀਤ ਕੌਰ ਨੇ ਬੜੀਆਂ ਵਧੀਆ ਗੱਲਾਂ ਦੱਸੀਆਂ ਤੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਪੁਰਾਣਾ ਵਿਰਸਾ ਜਿਵੇਂ ਊਰੀ, ਚਰਖਾ ਜਾਂ ਜਿਹੜਾ ਵੀ ਇਹਨਾਂ ਕੋਲੇ ਸਮਾਨ ਹੈਗਾ ਗਾ, ਉਹ ਤੁਹਾਨੂੰ ਅਸੀਂ ਸਾਡੇ ਮਾਧਿਅਮ ਰਾਹੀਂ ਜ਼ਰੂਰ ਦਿਖਾਵਾਂਗੇ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਉਹ ਇਹ ਚੀਜ਼ਾਂ ਨੂੰ ਭੁੱਲ ਚੁੱਕੇ ਨੇ ਵੀ ਆਹ ਚਰਖਾ ਹੈ, ਊਰੀ ਹੈ ਜਾਂ ਟੇਰਨ, ਇੱਦਾਂ ਦੇ ਜਿਹੜੇ ਉਹ ਸੀਗੇ, ਉਹ ਤੁਹਾਨੂੰ ਦਿਖਾਵਾਂਗੇ। ਅਤੇ ਅਸੀਂ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀਆਂ ਨੌਜਵਾਨ ਲੜਕੀਆਂ ਨੂੰ ਇੱਥੇ ਬੁਲਾ ਕੇ ਇਹ ਫੰਕਸ਼ਨ ਕਰਾਇਆ। ਅਤੇ ਸਾਡੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ। ਧੰਨਵਾਦ।